ਜ਼ਿਲ੍ਹਾ ਕਚਹਿਰੀਆਂ ਦੇ ਵਿੱਚ ਕੀਤਾ ਗਿਆ ਕੌਮੀ ਲੋਕ ਅਦਾਲਤ ਦਾ ਆਯੋਜਨ। ਲੰਮੇ ਸਮੇਂ ਤੋਂ ਅਦਾਲਤਾਂ ਦੇ ਵਿੱਚ ਲਟਕ ਰਹੇ ਹਜ਼ਾਰਾਂ ਕੇਸਾਂ ਦਾ ਕੀਤਾ ਗਿਆ ਨਿਪਟਾਰਾ। ਲੋਕਾਂ ਨੇ ਕਿਹਾ, ਇਸ ਦੇ ਨਾਲ ਹੁੰਦੀ ਹੈ ਪੈਸੇ ਅਤੇ ਸਮੇਂ ਦੀ ਬਚਤ। ਤੁਸੀਂ ਦੇਖ ਰਹੇ ਹੋ ਤਸਵੀਰਾਂ ਜ਼ਿਲ੍ਹਾ ਕਚਹਿਰੀਆਂ ਦੀਆਂ, ਜਿੱਥੇ ਕਿ ਜੱਜ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ ਲੰਮੇ ਸਮੇਂ ਤੋਂ ਅਦਾਲਤਾਂ ਦੇ ਵਿੱਚ ਚੱਲ ਰਹੇ ਕੇਸਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਸੀਨੀਅਰ ਜੱਜ ਸਾਹਿਬਾਨਾਂ ਦਾ ਕਹਿਣਾ ਹੈ ਕਿ ਲੋਕ ਅਦਾਲਤਾਂ ਦੇ ਵਿੱਚ ਲੱਗਣ ਵਾਲੇ ਕੇਸਾਂ ਦੀ ਹੋਏ ਫੈਸਲੇ ਦੀ ਕਿਤੇ ਵੀ ਕੋਈ ਦਲੀਲ ਜਾਂ ਅਪੀਲ ਨਹੀਂ ਹੁੰਦੀ ਹੈ ਅਤੇ ਇਹ ਸਰਵਮਾਨਿਆ ਹੁੰਦਾ ਹੈ। ਪੂਰੀ ਜਾਣਕਾਰੀ ਸੁਣਦੇ ਹਾਂ ਜੱਜ ਸਾਹਿਬਾਨਾਂ ਦੀ ਹੀ ਜ਼ੁਬਾਨੀ।
ਚਲਾਨ ਭਰਨ ਆਇਆ ਗਾ ਮੈਂ, ਮੇਰੇ ਬਹੁਤ ਘੱਟ ਦੇ ਵਿੱਚ ਇੱਥੇ ਚਲਾਨ ਹੋ ਰਿਹਾ।
ਅੱਛਾ।
ਡੀਸੀ ਡੀਸੀ ਆਫਿਸ ਦੇ ਵਿੱਚ ਚਲਾਨ ਹੋ ਰਿਹਾ।
ਅੱਛਾ, ਭਰਨ ਆਏ ਹੋ, ਸਹੂਲਤ ਮਿਲੀ ਹੈ ਕੋਈ?
ਹਾਂਜੀ, ਮਾੜੀ ਮੋਟੀ ਸਹੂਲਤ ਮਿਲੀ ਹੈ ਜੀ।
ਕਿਸ ਚੀਜ਼ ਦਾ ਚਲਾਨ ਸੀ?
ਡਰਾਈਵਿੰਗ ਲਾਇਸੈਂਸ ਦਾ ਹੋਇਆ।
ਡਰਾਈਵਿੰਗ ਲਾਇਸੈਂਸ ਦਾ। ਕਿੰਨੇ ਚ ਭਰਿਆ ਗਿਆ? ਕੋਈ ਮ- ਨੂੰ- ਹੋਇਆ ਫਾਇਦਾ ਇੱਥੇ ਆਉਣ ਦਾ?
ਹਾਂਜੀ, ਇੱਥੇ ਫਾਇਦਾ ਹੋਇਆ, ਹਜ਼ਾਰ ਪੰਦਰਾਂ ਸੌ ਅੱਧ ਅੱਧ 'ਚ ਭਰਿਆ ਜਾਂਦਾ ਜੀ।
ਕੀ ਲੱਗਦਾ, ਲੱਗਣੇ ਚਾਹੀਦੇ ਇਸ ਤਰ੍ਹਾਂ ਦੀ ਲੋਕ ਅਦਾਲਤ?
ਹਾਂਜੀ, ਲੱਗਣੀ ਚਾਹੀਦੀ।
ਜੀ, ਮੈਂ ਚਲਾਨ ਭੁਗਤਾਉਣ ਆਇਆ ਜੀ।
ਲੋਕ ਅਦਾਲਤ ਦੇ ਵਿੱਚ?
ਹਾਂਜੀ ਹਾਂਜੀ।
ਕੀ ਲੱਗਦਾ, ਇੱਥੇ ਲੋਕ ਆ ਰਹੇ ਆ ਵੱਡੀ ਗਿਣਤੀ ਦੇ ਵਿੱਚ, ਸਹੂਲਤ ਮਿਲ ਰਹੀ ਹੈ?
ਹਾਂ, ਸਹੂਲਤ ਮਿਲਦੀ ਪਈ ਹੈ, ਤਾਂ ਹੀ ਇੱਥੇ ਲੋਕ ਆਉਂਦੇ ਨੇ ਜੀ। ਇੱਥੇ ਵੈਸੇ ਕਹਿੰਦੇ ਨੇ ਵੀ ਜੇ ਹਜ਼ਾਰ ਰੁਪਏ ਦਾ ਉਹ ਪੰਜ ਸੌ ਦਾ ਹੋ ਜਾਂਦਾ ਗਾ, ਜੇ ਦੋ ਹਜ਼ਾਰ ਦਾ ਹਜ਼ਾਰ ਚ ਹੋ ਜਾਂਦਾ ਗਾ।
ਅੱਛਾ।
ਫਾਇਦਾ ਹੀ ਆਪਾਂ ਨੂੰ ਤਾਂ ਜੀ ਵੈਸੇ।
ਜਿਸ ਤਰ੍ਹਾਂ ਉਹ ਗੇੜੇ ਕੱਟਣੇ ਪੈਂਦੇ ਆ ਉਧਰ ਆਰਟੀਓ 'ਚ ਭਰਦੇ ਆ, ਇੱਥੇ ਉਸ ਤਰ੍ਹਾਂ ਦੀ ਵੀ ਦਿੱਕਤ ਹੈ ਕੋਈ ਕਿ ਨਹੀਂ?
ਨਹੀਂ, ਇਸ ਵੇਲੇ ਕੋਈ ਵੈਸੇ ਨੰਬਰ ਹੁਣ ਜਿਹੜਾ ਦੇਖੋ ਲਿਸਟਾਂ ਲੱਗੀਆਂ ਪਈਆਂ ਨੇ।
ਹਾਂ।
ਲਿਸਟਾਂ ਦੇ ਹਿਸਾਬ ਨਾਲ ਦੇਖੋ ਵੀ ਆਪਦਾ ਜੇ ਇੱਥੇ ਨੰਬਰ ਹੈਗਾ ਤਾਂ ਜ਼ਰੂਰ ਪੱਕਾ ਕੰਮ ਹੁੰਦਾ ਇੱਥੇ।
ਟਾਈਮ ਤੇ ਪੈਸੇ ਦੀ ਬਚਤ ਹੁੰਦੀ ਹੈ ਲੋਕ।
ਹਾਂਜੀ ਹਾਂਜੀ ਹਾਂਜੀ।
ਵਧੀਆ ਉਪਰਾਲਾ।
ਹਾਂਜੀ, ਵਧੀਆ ਉਪਰਾਲਾ ਜੀ। ਮੈਂ ਕਹਿੰਦਾ ਇਹੋ ਜਿਹਾ ਉਪਰਾਲਾ ਜਦ ਆਏ ਮਹੀਨੇ ਹੁੰਦੇ ਰਹਿਣ, ਗਰੀਬਾਂ ਨੂੰ ਫਾਇ- ਕੋਈ ਫਾਇਦਾ ਮਿਲਦਾ ਰਹੇ।
ਹੂੰ।
ਅੱਜ ਇੱਕ ਅ, ਲੋਕ ਅਦਾਲਤ ਦਾ ਜੋ ਗਠਨ ਕੀਤਾ ਗਿਆ ਸੀ, ਇਸ ਦੇ ਵਿੱਚ ਅਸੀਂ ਟੋਟਲ ਇੱਕੀ ਬੈਂਚ ਬਣਾਏ ਹਨ, ਜਿਸ ਦੇ ਵਿੱਚੋਂ ਅਠਾਰਾਂ ਬੈਂਚ ਜਿਹੜੇ ਸਾਡੇ ਬਠਿੰਡਾ ਵਿੱਚ ਔਰ ਇੱਕ ਫੂਲ ਔਰ ਦੋ ਤਲਵੰਡੀ ਵਿੱਚ ਲੱਗੇ ਹਨ। ਮੇਨ ਸਾਡੇ ਜਿਹੜੇ ਇਹਨਾਂ ਵਿੱਚ ਮੈਟਰ ਰੱਖੇ ਗਏ ਨੇ, ਚੈੱਕ ਸੰਬੰਧੀ, ਮੈਟਰੀਮੋਨੀਅਲ ਜਾਂ ਟ੍ਰੈਫਿਕ ਚਲਾਨ, ਪਲੱਸ ਰੈਵਨਿਊ ਦੇ ਜਿੰਨੇ ਵੀ ਹੈ ਮੈਟਰ, ਸਿਵਲ ਮੈਟਰਸ ਅਤੇ ਕੰਪਾਊਂਡੇਬਲ ਅਫੈਂਸਿਸ, ਜਿਹੜੇ ਅਫੈਂਸ ਸਾਡੇ ਕੋਲ ਕ੍ਰਿਮੀਨਲ ਦੇ ਵਿੱਚ ਹੁੰਦੇ ਨੇ, ਉਹਨਾਂ ਦੀ ਅਸੀਂ ਅੱਜ ਕੇਸਿਸ ਰੱਖੇ ਨੇ ਜੀ। ਮੈਨੂੰ ਖੁਸ਼ੀ ਹੈ ਵੀ ਅੱਜ ਦਾ ਜਿਹੜਾ ਇਹ ਬੈਂਚ ਹੈ, ਬਹੁਤ ਜ਼ਿਆਦਾ ਮਾਤਰਾ ਵਿੱਚ ਜਿਹੜੇ ਕੇਸ ਰੱਖੇ ਨੇ, ਕਰੀਬ ਵੀਹ ਹਜ਼ਾਰ ਦੇ ਆਸ-ਪਾਸ ਅਸੀਂ ਕੇਸ ਰੱਖੇ ਨੇ ਔਰ ਸਾਨੂੰ ਆਸ ਹੈ ਵੀ ਇਹਨਾਂ ਵੀਹ ਹਜ਼ਾਰ ਕੇਸਾਂ ਦਾ ਅੱਜ ਇਹ ਨਿਪਟਾਰਾ ਹੋ ਜਾਵੇਗਾ। ਔਰ ਮੈਨੂੰ ਹੋਰ ਵੀ ਉਮੀਦ ਹੈ ਵੀ ਜਿਹੜੇ ਲੋਕ ਇਸ ਲੋਕ ਅਦਾਲਤ ਦੇ ਵਿੱਚ ਫਾਇਦਾ ਲੈਣਗੇ, ਉਹਨਾਂ ਨੂੰ ਕੋਰਟ ਫੀਸ ਵੀ ਬਚੇਗੀ, ਪਲੱਸ ਉਹਨਾਂ ਦਾ ਟਾਈਮ ਵੀ ਬਚੇਗਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਵੀ ਇਹਨਾਂ ਦੇ ਵਿੱਚ ਫੈਸਲੇ ਹੋਣਗੇ, ਉਹ ਹਮੇਸ਼ਾ ਲਈ ਫਾਈਨਲ ਮੰਨੇ ਜਾਣਗੇ, ਇਹਨਾਂ ਦੀ ਕੋਈ ਅਪੀਲ ਜਾਂ ਦਲੀਲ ਨਹੀਂ ਹੋਵੇਗੀ। ਸੋ ਸੋ ਮੈਂ ਸਾਰੇ ਹੀ ਬਠਿੰਡਾ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਵੀ ਅੱਜ ਦੇ ਜਿਹੜੇ ਉਹਨਾਂ ਨੇ ਉਤਸ਼ਾਹ ਭਰੇ ਕੇਸਿਸ ਸਾਡੇ ਕੋਲੇ ਲਗਾਏ ਨੇ ਔਰ ਸਾਨੂੰ ਵੀ ਸਾਡਾ ਵੀ ਡਿਊਟੀ ਬਣਦੀ ਹੈ ਵੀ ਅਸੀਂ ਉਹਨਾਂ ਕੇਸਾਂ ਦਾ ਨਿਪਟਾਰਾ ਕਰੀਏ ਔਰ ਬਹੁਤ ਹੀ ਜਲਦੀ ਇਹਨਾਂ ਦਾ ਫੈਸਲਾ ਹੋ ਜਾਂਦਾ ਹੈ।
ਪਬਲਿਕ ਨੂੰ
ਸੋ ਆਉਣ ਵਾਲੇ ਜਿਹੜੀ ਗਿਆਰਾਂ ਪੰਜ ਦੋ ਹਜ਼ਾਰ ਚੌਵੀ ਨੂੰ ਇੱਕ ਫੇਰ ਲੋਕ ਅਦਾਲਤ ਲੱਗੇਗੀ। ਸੋ ਸਾਰਿਆਂ ਨੂੰ ਸੱਦਾ ਹੈ ਵੀ ਜਿਨ੍ਹਾਂ ਦੇ ਕੇਸ ਪੈਂਡਿੰਗ ਨੇ ਜਾਂ ਜਿਨ੍ਹਾਂ ਨੇ ਕੇਸ ਪਾਉਣਾ ਹੈ, ਉਹਨਾਂ ਨੇ ਆਪਣੇ ਕੇਸਾਂ ਨੂੰ ਅੱਜ ਵੀ ਉਹ ਲੋਕ ਅਦਾਲਤ ਵਿੱਚ ਸਾਡੇ ਕੋਲ ਐਪਲੀਕੇਸ਼ਨ ਦੇ ਕੇ ਕੇਸ ਲਵਾ ਸਕਦੇ ਹਨ। ਮੈਂ ਇੱਕ ਹੋਰ ਗੱਲ ਜ਼ਰੂਰੀ ਦੱਸਣਾ ਚਾਹਾਂਗਾ। ਪਹਿਲਾਂ ਸਾਡਾ number toll free number one nine six eight ਸੀ, ਜਿਹੜਾ ਕਿ ਹੁਣ one five one double zero, ਪੰਦਰਾਂ ਇੱਕ ਸੌ ਹੋ ਗਿਆ ਹੈ। ਸੋ ਜੇ ਕਿਸੇ ਵੀ ਲਿਟੀਗੈਂਟ ਨੂੰ ਲੋੜ ਪੈਂਦੀ ਹੈ ਤਾਂ ਉਹ ਇਸ ਟੋਲ ਫਰੀ ਨੰਬਰ 'ਤੇ ਸਾਨੂੰ ਗੱਲ ਕਰ ਸਕਦਾ ਹੈ। ਆਪਣਾ ਕੇਸ ਜਿਹੜਾ ਹੈ, ਜੇ ਇਸ ਵਾਰ ਨਹੀਂ ਲੱਗਿਆ ਤਾਂ ਨੈਕਸਟ ਲੋਕ ਅਦਾਲਤ ਵਿੱਚ ਲਵਾ ਸਕਦਾ।